ਪਿਛਲੇ ਦਿਨੀ ਜਿਲਾ ਤਰਨਤਾਰਨ ਵਿਖੇ ਅਦੀਨ ਪੈਂਦੇ ਪਿੱਖੀ ਬੰਡ ਵਿਖੇ ਬਲਵਿੰਦਰ ਸਿੰਘ ਦੇ ਘਰ ਦੇ ਉੱਪਰ ਚੱਲੀਆਂ ਸੀ ਗੋਲੀਆਂ ਉਸ ਤੇ ਲੜਕੇ ਦੇ ਉੱਪਰ ਗੋਲੀਆਂ ਚੱਲੀਆਂ ਸੀ ਜਿਸ ਨੂੰ ਅਜੇ ਇੱਕ ਨੂੰ ਕਾਬੂ ਕਰ ਲਿੱਤਾ ਹੈ ਤੇ ਦੋ ਅਜੇ ਕਾਬੂ ਕਰਨੇ ਬਾਕੀ ਹੈ ਰਵੋਲਵਰ ਸਮੇਤ ਇੱਕ ਦੋਸ਼ੀ ਜਿਹੜਾ ਕਾਬੂ ਕਰ ਲਿੱਤਾ ਹੈ। ਉਹ ਕੋ ਅਸਲਾ ਬਰਾਮਤ ਹੋਇਆ ਹੈ। ਰਵੋਲਵਰ ਜਿਹੜਾ ਆਪਣੀ ਹਰਾਸਤ ਵਿੱਚ ਜਿਹੜਾ ਵਾ ਡਿਪਟੀ ਵੱਲੋਂ ਜਿਹੜਾ ਵਾ ਕਾਬੂ ਕਰ ਲਿੱਤਾ ਹੈ। ਸੀਐਸ ਸਾਹਿਬ ਨੇ ਬੜੀ ਬਰੀਕੀ ਦੇ ਨਾਲ ਜਾਂਚ ਕਰਕੇ ਇਹਨੂੰ ਜਿਹੜਾ ਵਾ ਇਸ ਦੋਸ਼ੀ ਨੂੰ ਕਾਬੂ ਕੀਤਾ ਹੈ। 26/25 ਨੂੰ ਤਕਰੀਬਨ ਸ਼ਾਮ ਦੇ ਪੌਣੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਕੀਵਿੰਡ ਦੀ ਪੁਲਿਸ ਨੇ 48/25 ਜਿਹੜਾ ਮੁਕਦਮਾ ਰਜਿਸਟਰ ਕੀਤਾ ਸੀਗਾ ਥਾਣੇ ਬਕੀਵਿੰਡ ਉਹਦੇ ਇਹਦੇ ਕੰਮ ਕਰਦੇ ਹੋਏ ਸਾਡੇ ਥਾਣੇ ਬਕੀਵਿੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕਰਨ ਚ ਸਫਲਤਾ ਹਾਸਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਪਿਛਲੇ ਦਿਨੀ ਜ਼ਿਲ੍ਹਾ ਤਰਨਤਾਰਨ ਵਿਖੇ ਅਦੀਨ ਪੈਂਦੇ ਪਿੱਖੀਵਿੰਡ ਵਿਖੇ ਬਲਵਿੰਦਰ ਸਿੰਘ ਦੇ ਘਰ ਦੇ ਉੱਪਰ ਚੱਲੀਆਂ ਸੀ ਗੋਲੀਆਂ ਉਸ ਤੇ ਲੜਕੇ ਦੇ ਉੱਪਰ ਗੋਲੀਆਂ ਚੱਲੀਆਂ ਸੀ ਜਿਸ ਨੂੰ ਅੱਜ ਇੱਕ ਨੂੰ ਕਾਬੂ ਕਰ ਲਿੱਤਾ ਹੈ ਤੇ ਦੋ ਅਜੇ ਕਾਬੂ ਕਰਨੇ ਬਾਕੀ ਹੈ ਰਵੋਲਵਰ ਸਮੇਤ ਇੱਕ ਦੋਸ਼ੀ ਜਿਹੜਾ ਕਾਬੂ ਕਰ ਲਿੱਤਾ ਹੈ ਔਰ ਕੋ ਅਸਲਾ ਬਰਾਮਤ ਆਇਆ ਹੈ ਰਵੋਲਵਰ ਜਿਹੜਾ ਆਪਣੀ ਹਿਰਾਸਤ ਵਿੱਚ ਜਿਹੜਾ ਵਾ ਡਿਪਟੀ ਵੱਲੋਂ ਜਿਹੜਾ ਵਾ ਕਾਬੂ ਕਰ ਲਿੱਤਾ ਹੈ ਸੀਐਸਟਾਬ ਨੇ ਬੜੀ ਬਰੀਕੀ ਦੇ ਨਾਲ ਜਾਂਚ ਕਰਕੇ ਇਹਨੂੰ ਜਿਹੜਾ ਵਾ ਇਸ ਦੋਸ਼ੀ ਨੂੰ ਕਾਬੂ ਕੀਤਾ 24 25 ਨੂੰ ਤਕਰੀਬਨ ਸ਼ਾਮ ਦੇ ਪੌਣੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਰਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਕੀਵਿੰਡ ਦੀ ਪੁਲਿਸ ਨੇ 48/25 ਜਿਹੜਾ ਮੁਕਦਮਾ ਰਜਿਸਟਰ ਕੀਤਾ ਸੀਗਾ ਥਾਣੇ ਬਕੀਵਿੰਡ ਉਹਦੇ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਬਕੀਵਿੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਨ ਚ ਸਫਲਤਾ ਹਾਸਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਭਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੇ ਕਿਸੇ ਗੱਲ ਨੂੰ ਲੈ ਕੇ ਅਨਬੰਦ ਹੋ ਗਈ ਤੇ ਇਹ ਇਹਨਾਂ ਦੀ ਦੁਸ਼ਮਣੀ ਆਪਸ ਵਿੱਚ ਹੋ ਗਈ ਸੀਗੀ ਉਸੀ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਡੱਕ ਕੇ ਤੇ ਇਹ ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ ਜਿਹੜਾ ਇਹ ਦੋਸ਼ੀ ਹੈ ਇਸ ਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕੱਦਮਾ ਦਰਜ ਹੈ ਥਾਣੇ ਵਿਕੀਵੰਡੀ ਉਹ ਵੀ 307 ਆਮ ਸੈਕਟਰ ਦਾ ਪਰਚਾ ਦਰਜ ਹੈ ਉਹਦੇ ਉਹਦੇ ਵਿੱਚ ਵੀ ਲੋੜਿੰਦਾ ਸੀਗਾ ਤੇ ਉਹਦੇ ਵਿੱਚ ਵੀ ਗ੍ਰਿਫਤਾਰੀ ਪਾਈ ਪਾਈ ਜਾਵੇਗੀ ਦੋਰੇ ਜਣ ਬੰਦੇ ਬਾਕੀ ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵਕਤ ਤੋਂ ਦੇ ਪ੍ਰੈਸ ਨੋਟ ਜਿਹੜਾ ਸਾਂਝਾ ਕੀਤਾ ਜਾਵੇਗਾ ਸਰ ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਹੀ ਇਹ ਗੋਲੀ ਹਾਂਜੀ ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗਲਬਾਤ ਨਹੀਂ ਸੀਗੀ ਇੱਕ ਨਿੱਜੀ ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਜਾਮਿਤਤਾ ਗਿਆ ਸੀ ਠੀਕ ਹੈ ਪਰ ਬਾਅਦ ਕੋ ਇਸ ਦਾ ਨੂੰ ਮਿਟ ਐਸੀ ਲਾਜੀ ਵੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪੁਰਾਣੀ ਰੰਜਿਸ਼ ਹੋਣ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਨਿਕਲਦਾ